ਮਹਿਲਾਵਾਂ ਦੇ ਪ੍ਰਤੀ ਜਿਸ ਤਰ੍ਹਾਂ ਦੀ ਸ਼ਬਦਾਵਲੀ ਉਹਨਾਂ ਨੇ ਹਮੇਸ਼ਾ ਵਰਤੀ ਹੈ ਸਾਫ਼ ਜ਼ਰ ਮੁਸਲਮਾਨ ਦੇ ਉੱਤੇ ਇੱਕ ਤੰਜ ਕੱਸੇ ਸੀਗੇ ਜਿਹੜੇ ਕਿ ਪਰ ਪੂਰੇ ਦੇਸ਼ ਭਰ ਦੇ ਵਿੱਚ ਉਹਨਾਂ ਨੇ ਉਹਨਾਂ ਦੀ ਸ਼ਬਦਾਵਲੀ ਸੁਣੀ ਸੀ ਔਰ ਉਹਨਾਂ ਨੇ ਕਦੇ ਨਹੀਂ ਅੰਦਰ ਪ੍ਰਿਯੰਕਾ ਗਾਂਧੀ ਜੀ ਦੇ ਬਾਰੇ ਉੱਤੇ ਉਹਨਾਂ ਨੇ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਹੈ ਅਸੀਂ ਉਸ ਦੀ ਕੜੀ ਨਹੀਂ ਅੰਦਰ ਆਪਣੇ ਬੇਟੇ ਦੇ ਵਰਗੇ ਇੱਥੇ ਨਾਲੀਆਂ ਬਣਾਵਾਂਗਾ ਆਪਣੀ ਬੇਟੀ ਦੇ ਵਰਗੇ ਐਸੇ ਜਿਹੜੇ ਮੈਗੇ ਇੱਥੇ ਗਟਰ ਸਾਜ ਪਾਸ ਪਾਸ ਐਸੇ ਉਮੀਦਵਾਰਾਂ ਨੂੰ ਲਾਣ ਕੇ ਸਾਫ਼ ਜ਼ਾਹਿਰ ਕਰ ਰਹੇ ਨੇ ਕਿ ਜੋ ਲੋਕ ਮਹਿਲਾਵਾਂ ਦੀ ਕਦਰ ਨਹੀਂ ਕਰ ਸਕਦੇ ਕੀ ਉਹ ਕਲ ਸਮਾਜ ਦੇ ਕਦਰ ਕਮਾਨ ਖਾਨੇ ਦਾ ਇੱਕ ਜੜਾ ਹੈਗਾ ਇੱਕ ਬੱਚਾ ਹੋਣਾ ਚਾਹੀਦਾ ਤਾਂਕਿ ਆਰ ਵਾਲੇ ਸਮਝ ਦੇ ਵਿੱਚ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਮਹਿਲਾਵਾਂ ਦੇ ਉੱਤੇ ਤਾਂ ਜ ਕਿਸਮ ਤੋਂ ਪਹਿਲਾਂ ਅਸੀਂ ਕਿਸ ਤਰ੍ਹਾਂ ਦੇਲਾਸ਼ ਕਰਦਾ ਹੁੰਦਾ ਸਾਰਿਆਂ ਨੂੰ ਨਮਸਕਾਰ ਸਸ਼ੀਅਕਾ ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣ ਦੌਰਤੇ ਨੇ ਹੁਣੇ-ਹੁਣੇ ਕਾਲਕਾਜੀ ਵਿਧਾਨ ਸਭਾ ਦੇ ਵਿੱਚ ਭਾਜਪਾ ਨੇ ਇੱਕ ਉਮੀਦਵਾਰ ਦਾ ਐਲਾਨ ਕੀਤਾ ਜਿਨ੍ਹਾਂ ਦਾ ਨਾਮ ਰਮੇਸ਼ ਬਿਦੋੜੀ ਜੀ ਹੈ ਉਹ ਸਾਬਕਾ ਉਥੋਂ ਦੇ ਮੈਂਬਰ ਪਾਰਲੀਮੈਂਟ ਵੀ ਰਹਿ ਚੁੱਕੇ ਨੇ ਔਰ ਹੁਣ ਉਥੋਂ ਕਾਲਕਾਜੀ ਦੇ ਵਿੱਚੋਂ ਚੋਣ ਲੜਨ ਲਈ ਜਾ ਰਹੇ ਨੇ ਕੱਲ ਹੀ ਅਸੀਂ ਉਹਨਾਂ ਦੇ ਬਿਆਨ ਸੁਣੇ ਉਹਨਾਂ ਨੇ ਆਪਣੇ ਭਾਸ਼ਣ ਤੇ ਦੁਨਾਨ ਪ੍ਰਿਯੰਕਾ ਗਾਂਧੀ ਜੀ ਦੇ ਉੱਤੇ ਤੰਜ ਕਸੇ ਨੇ ਔਰ ਐਸੀ ਸ਼ਬਦਾਵਲੀ ਵਰਤੀ ਹੈ ਜਿੱਥੇ ਖਾਸ ਤੌਰ ਤੇ ਹਜ਼ਾਇਰ ਹੋ ਰਿਹਾ ਹੈ ਕਿ ਉਹਨਾਂ ਦੀ ਹਮੇਸ਼ਾ ਤੋਂ ਮਹਿਲਾਵਾਂ ਦੇ ਪ੍ਰਤੀ ਜਿਸ ਤਰ੍ਹਾਂ ਦੀ ਸ਼ਬਦਾਵਲੀ ਉਹਨਾਂ ਨੇ ਹਮੇਸ਼ਾ ਵਰਤੀ ਹੈ ਇਹ ਸਾਫ਼ ਜ਼ਾਹਿਰ ਹੁੰਦੀ ਹੈ ਜਿਸ ਤਰ੍ਹਾਂ ਦੇ ਨਾਲ ਪਹਿਲੇ ਵੀ ਦੇਖਿਆ ਸੀਗਾ ਸੀ ਕਿ ਸੰਸਦ ਦੇ ਵਿੱਚ ਵੀ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਇੱਕ ਮੁਸਲਮਾਨ ਦੇ ਉੱਤੇ ਇੱਕ ਤੰਜ ਕਸੇ ਸੀਗੇ ਜਿਹੜੇ ਕਿ ਪੂਰੇ ਦੇਸ਼ ਭਰ ਦੇ ਵਿੱਚ ਉਹਨਾਂ ਨੇ ਉਹਨਾਂ ਦੀ ਸ਼ਬਦਾਵਲੀ ਸੁਣੀ ਸੀ ਔਰ ਉਹਨਾਂ ਦੀ ਕੜੀ ਨਿੰਦਾ ਵੀ ਕੀਤੀ ਸੀ ਔਰ ਹੁਣ ਪ੍ਰਿਯੰਕਾ ਗਾਂਧੀ ਜੀ ਦੇ ਬਾਰੇ ਉੱਤੇ ਉਹਨਾਂ ਨੇ ਜਿਸ ਤਰ੍ਹਾਂ ਦੀ ਸ਼ਬਦ ਲਿ ਵਰਤੀ ਆਸੀਂ ਉਸ ਦੀ ਕੜੀ ਨਿੰਦਾ ਕਰਦੇ ਔਰ ਖਾਸ ਤੌਰ ਤੇ ਮੈਂ ਰਮੇਸ਼ ਵਿਦੂੜੀ ਜੀ ਨੂੰ ਕਵਰ ਕਹਿਣਾ ਚਾਹਾਂਗਾ ਕਿ ਤੁਹਾਡੇ ਆਪਣੇ ਘਰ ਵੀ ਇੱਕ ਬੇਟੀ ਔਰ ਦੋ ਬੇਟੇ ਨੇ ਔਰ ਕੱਲ ਨੂੰ ਜਦੋਂ ਫੇਰ ਦੁਬਾਰਾ ਤੋਂ ਕੋਈ ਹੋਰ ਪਾਸ਼ਣ ਦੇਣ ਵਾਸਤੇ ਤੁਸੀਂ ਜਾਓਗੇ ਕੀ ਤੁਸੀਂ ਇਹ ਕਹੋਗੇ ਕਿ ਕੱਲ ਨੂੰ ਤੁਸੀਂ ਆਪਣੇ ਬੇਟਿਆਂ ਦੇ ਨਾਮ ਤੇ ਵੀ ਗੱਲਾਂ ਕਰੋਗੇ ਕੱਲ ਨੂੰ ਕਹੋਗੇ ਕਿ ਕੱਲ ਮੈਂ ਆਪਣੇ ਬੇਟੇ ਦੇ ਵਰਗੇ ਇੱਥੇ ਨਾਲੀਆਂ ਬਣਾਵਾਵਾਂਗਾ ਆਪਣੀ ਬੇਟੀ ਦੇ ਵਰਗੇ ਇੱਥੇ ਜਿਹੜਾ ਮੈਂ ਇੱਥੇ ਗਟਰ ਸਾਫ਼ ਕਰਵਾਵਾਂਗਾ ਜਾਂ ਗਟਰ ਹੋਰ ਨਵੇਂ ਬਣਵਾਵਾਂਗਾ ਕੀ ਐਦਾਂ ਦੀ ਸ਼ਬਦਾਵਲੀ ਵਰਤੀਆਂ ਤੁਹਾਨੂੰ ਸ਼ੋਭਾ ਦਿੰਦੀਆਂ ਨੇ ਸਾਡੇ ਘਰ ਦੇ ਵਿੱਚ ਮਾਵਾਂ ਪੈਣਾ ਹਰ ਕਿਸੇ ਦੇ ਹੁੰਦੀਆਂ ਨੇ ਲੇਕਿਨ ਅਸੀਂ ਅੱਜ ਸਮਾਜ ਸੇਵਿਕ ਬਣਨ ਦੇ ਤੌਰ ਤੇ ਅਗਰ ਅੱਜ ਉਹਨਾਂ ਦੀ ਇੱਜ਼ਤ ਨਾ ਕਰ ਸਕੀਏ ਤਾਂ ਫੇਰ ਤਾਂ ਸਾਨੂੰ ਲਾਹਨਤ ਹੈ ਕਿ ਅਸੀਂ ਸਮਾਜ ਦੇ ਵਿੱਚ ਕੰਮ ਕਰਨ ਦੇ ਜ਼ਾਹਿਰ ਬਣਦੇ ਵੀ ਨਹੀਂ ਹੈਗੇ ਔਰ ਅੱਜ ਭਾਜਪਾ ਐਸੇ ਉਮੀਦਵਾਰਾਂ ਨੂੰ ਐਲਾਨ ਕੇ ਸਾਫ਼ ਜ਼ਾਹਿਰ ਕਰ ਰਹੇ ਨੇ ਕਿ ਜੋ ਲੋਕ ਮਹਿਲਾਵਾਂ ਦੀ ਕਦਰ ਨਹੀਂ ਕਰ ਸਕਦੇ ਕਿਆ ਉਹ ਕੱਲ ਨੂੰ ਸਮਾਜ ਦੀ ਕਦਰ ਕਰ ਸਕਦੇ ਨੇ ਔਰ ਆਪਣੇ ਘਰ ਦੇ ਵਿੱਚ ਵੀ ਮਾਤਾਵਾ ਪੈਣਾ ਹੋਣ ਦੇ ਬਾਵਜੂਦ ਵੀ ਐਸੀ ਸ਼ਬਦਾਵਲੀ ਵਰਤਣੀ ਪ੍ਰਿਯੰਕਾ ਗਾਂਧੀ ਜੀ ਦੇ ਉੱਤੇ ਮੈਨੂੰ ਲੱਗਦਾ ਹੈ ਕਿ ਇਹਨਾਂ ਦੀ ਜੋ ਪਰਵਰਿਸ਼ ਹੋਈ ਹੈ ਜੋ ਮਾ ਮਾਤਾ ਪਿਤਾ ਦੇ ਜੋ ਇਹਨਾਂ ਨੂੰ ਸੰਸਕਾਰ ਦਿੱਤੇ ਗਏ ਨੇ ਸਾਫ਼ ਤੌਰ ਤੇ ਜਾਗ ਜਾਹਿਰ ਹੋ ਰਹੇ ਨੇ ਸੋ ਅਸੀਂ ਇਸ ਚੀਜ਼ ਦੀ ਕੜੀ ਨਿੰਦਾ ਕਰਦੇ ਹਾਂ ਤੇ ਦੇਖਣਾ ਇਹ ਚਾਹਾਂਗੇ ਕਿ ਭਾਜਪਾ ਦੇ ਲੀਡਰਸ ਔਰ ਭਾਜਪਾ ਸਪਾਰਟੀ ਆਪਣੇ ਇਸ ਉਮੀਦਵਾਰ ਨੂੰ ਜੋ ਉਹਨਾਂ ਨੇ ਬਿਆਨ ਦਿੱਤੇ ਨੇ ਪ੍ਰਿਯੰਕਾ ਗਾਂਧੀ ਜੀ ਦੇ ਉੱਤੇ ਕਿ ਕੱਲ ਨੂੰ ਸੜਕਾਂ ਉਹਨਾਂ ਦੇ ਨਾਮ ਤੇ ਇਸ ਤਰ੍ਹਾਂ ਤਰੀਕੇ ਨਾਲ ਬਣਾਵਾਂਗੇ ਅੱਜ ਉਹਨਾਂ ਦਾ ਕੀ ਕਹਿਣਾ ਹੈ ਕੀ ਇਹ ਮਾਫੀ ਮੰਗਣਗੇ ਔਰ ਮੈਂ ਚਾਹਾਂਗੀ ਅਸੀਂ ਖੁਦ ਇਹ ਚਾਹਾਂਗੇ ਕਿ ਇਹਨਾਂ ਦੇ ਉੱਤੇ ਮਾਨ ਹਾਨੀ ਦਾ ਇੱਕ ਜਿਹੜਾ ਹੈਗਾ ਇੱਕ ਪਰਚਾ ਹੋਣਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਮਹਿਲਾਵਾਂ ਦੇ ਉੱਤੇ ਤੰਜ ਕਸਣ ਤੋਂ ਪਹਿਲਾਂ ਅਸੀਂ ਕਿਸ ਤਰ੍ਹਾਂ ਦੇ ਨਾਅਰੇ ਸ਼ਬਦਾਵਲੀ ਵਰਤਨੀ ਬਹੁਤ ਬਹੁਤ ਧੰਨਵਾਦ